ਸੋ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਰਾਹਤ ਦੇ ਕੰਮ ਦੀ ਜ਼ਿੰਮੇਵਾਰੀ ਨਿਭਾ ਰਹੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀਸਾਹਨੀ ਨੇ ਪਿੰਡ ਘੋਨੇਵਾਲ ਵਿਖੇ ਪ੍ਰਭਾਵਿਤ ਪਰਿਵਾਰਾਂ ਨੂੰ ਭਰੋਸਾ ਦਿੰਦੇ ਹੋਏ ਕਿਹਾ ਕਿ ਜਿਉਂ ਹੀ ਹੜ੍ਹ ਦਾ ਪਾਣੀ ਘਟ ਗਿਆ ਤੇ ਮੌਸਮ ਸਾਫ਼ ਹੋ ਗਿਆ ਤਾਂ ਸਾਡੇ ਵੱਲੋਂ ਵਿਸ਼ੇਸ਼ ਗਿਰਦਾਵਰੀ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਮੌਸਮ ਦੀ ਭਵਿੱਖਬਾਣੀ ਹੈ। ਜੇਕਰ ਮੌਸਮ ਸਾਫ਼ ਹੋ ਗਿਆ ਤਾਂ ਸਾਡੇ ਪਟਵਾਰੀ ਹਰੇਕ ਪ੍ਰਭਾਵਿਤ ਘਰ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ। ਰਿਪੋਰਟ ਪ੍ਰਾਪਤ ਹੋਣ ਉਪਰੰਤ ਸਰਕਾਰ ਨੂੰ ਭੇਜ ਕੇ ਛੇਤੀ ਤੋਂ ਛੇਤੀ ਮੁਆਵਜ਼ਾ ਰਾਸ਼ੀ ਵੰਡਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਸਾਡੀ ਕੋਸ਼ਿਸ਼ ਹੈ ਕਿ ਪਹਿਲਾਂ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ, ਜੋ ਕਿ ਘੋਨੇਵਾਲ ਦਾ ਇਲਾਕਾ ਹੈ, ਜਿੱਥੋਂ ਕਿ ਧੁੱਸੀ ਬੰਨ ਟੁੱਟਾ ਹੈ, ਇਸ ਤੇ ਹੀ ਸਭ ਤੋਂ ਵੱਧ ਨੁਕਸਾਨ ਹੋਇਆ ਸੀ, ਸੋ ਇੱਥੇ ਹੀ ਗਿਰਦਾਵਰੀ ਦਾ ਕੰਮ ਸ਼ੁਰੂ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਫਿਲਹਾਲ ਸਾਡੀਆਂ ਟੀਮਾਂ, ਗੈਰ ਸਰਕਾਰੀ ਜਥੇਬੰਦੀਆਂ, ਰੈੱਡ ਕਰਾਸ ਅੰਮ੍ਰਿਤਸਰ, ਵੱਖ-ਵੱਖ ਸੰਸਥਾਵਾਂ, ਕਾਰ ਸੇਵਾ ਵਾਲੇ ਮਹਾਂਪੁਰਖ ਅਤੇ ਨੌਜਵਾਨ ਸੇਵਾ ਸੁਸਾਇਟੀਆਂ ਵੱਲੋਂ ਹੋਰ ਵਲੰਟੀਅਰ ਇੱਥੇ ਪੰਜਾਬ ਭਰ ਤੋਂ ਪਹੁੰਚ ਕੇ ਲੋੜਵੰਦਾਂ ਦੀ ਸੇਵਾ ਕਰ ਰਹੇ ਨੇ।
ਹੈ ਨਾ, ਉਹ ਅਸੀਂ ਸਾਰਾ ਇਹਨੂੰ ਨੋਟ ਕਰਕੇ ਸਾਰਿਆਂ ਤੱਕ ਅਸੀਂ ਰਾਹਤ ਪਹੁੰਚਾਵਾਂਗੇ।
ਅੱਛਾ ਜੀ।
ਠੀਕ ਹੈ, ਤੁਹਾਡਾ ਇੱਥੇ ਇੱਕ ਪਟਵਾਰੀ ਸਾਹਿਬ ਆਣਗੇ, ਉਹ ਬਸ ਤੁਹਾਨੂੰ ਇਹ ਮੌਕਾ ਦੇਖ ਕੇ ਤੁਹਾਡਾ ਇੱਕ ਆਧਾਰ ਕਾਰਡ ਦੀ ਕਾਪੀ ਲੈ ਲੈਣਗੇ, ਉਹਦੇ ਸਾਹਮਣੇ ਜਿਹੜਾ ਬਣਦਾ ਮੁਆਵਜ਼ਾ ਹੈ ਨਾ, ਫਿਰ ਅਸੀਂ ਤੁਹਾਨੂੰ ਛੇਤੀ ਜਾਰੀ ਕਰ ਦਾਂਗੇ। ਹੁਣ ਦੇਖੋ, ਹੁਣ ਵੀ ਪਾਣੀ ਹੈ ਨਾ, ਤਾਂ ਪੂਰੇ ਜਿਹੜਾ ਪੂਰਾ ਕਿੰਨਾ ਨੁਕਸਾਨ ਹੋਇਆ ਹੈ, ਉਹ ਅਸੀਂ ਹੁਣ ਕੈਲਕੂਲੇਟ ਵੀ ਨਹੀਂ ਕਰ ਸਕਦੇ।
ਹਾਂਜੀ। ਹਾਂਜੀ।
ਆਪਾਂ ਨੂੰ ਚਾਹੀਦਾ ਕਿ ਥੋੜਾ ਹੋਰ ਪਾਣੀ ਨੀਚੇ ਜਾਵੇ ਨਾ, ਆਪਾਂ ਨਾਲ ਦੀ ਨਾਲ ਉਹਦੀ ਕੈਲਕੂਲੇਸ਼ਨ ਕਰ ਦਾਂਗੇ।
ਪਾਣੀ ਪਿੱਛੋਂ ਫੇਰ ਛੱਡੀ ਜਾਣੇ, ਪਾਣੀ ਲੱਥਣਾ ਹੀ ਨਹੀਂ ਡਿਆ।
ਨਹੀਂ ਨਹੀਂ, ਲੱਥ ਜਾਏਗਾ, don't worry. ਕੱਲ ਥੋੜਾ ਵਧਿਆ ਹੈਗਾ ਨਾ, 2-3 ਫੁੱਟ ਵਧਿਆ ਹੈਗਾ, ਅੱਜ ਉਹ ਲੱਥ ਜਾਏਗਾ।
ਹਾਂਜੀ ਹਾਂਜੀ। ਠੀਕ ਜੀ।
ਠੀਕ ਹੈ, ਅੱਜ ਸ਼ਾਮ ਤੱਕ ਲੱਥ ਜਾਏਗਾ।
ਠੀਕ ਜੀ।
ਤਾਂ ਦੇਖੋ, ਆਪਾਂ ਨੂੰ 3-4 ਦਿਨ ਮਿਲੇ ਸੀ ਨਾ ਜਦੋਂ, ਬਟ ਮੀਂਹ ਪੈ ਰਿਹਾ ਸੀਗਾ ਪਾਣੀ।
ਹਾਂਜੀ ਹਾਂਜੀ।
ਹਾਂਜੀ।
ਹੁਣ ਸਾਨੂੰ ਅਗਲਾ ਜਿਹੜਾ ਮੌਸਮ ਹੈ ਉਹ ਥੋੜਾ ਸਾਫ਼ ਵੀ ਹੈ, ਤਾਂ ਸਾਡੀ ਇਹੀ ਉਮੀਦ ਹੈ, ਅਸੀਂ ਸਤਰਕ ਰਹਾਂਗੇ, ਬਟ ਸਾਡੀ ਉਮੀਦ ਇਹੀ ਹੈ ਕਿ ਸਾਨੂੰ ਸਾਫ਼ ਮੌਸਮ ਹੀ ਮਿਲ ਜਾਣਾ ਹੈ।
ਠੀਕ ਜੀ। ਠੀਕ ਜੀ।
ਅਸੀਂ ਸਾਰੀ ਟੀਮਸ ਬਣਾ ਕੇ ਨਾ ਭੇਜ ਦੇਣੀ ਹੈ। ਅਸੀਂ ਸ਼ੁਰੂ ਹੀ ਘੋਨੇਵਾਲ, ਜੱਟਾਂ, ਮਾਛੇਵਾਲ, ਪਾਸ਼ੀਆਂ ਇੱਥੋਂ ਕਰ ਰਹੇ ਹਾਂ।
ਠੀਕ ਜੀ। ਠੀਕ ਜੀ।
ਸ਼ੁਰੂ ਹੀ ਅਸੀਂ ਜਿਹੜਾ ਆਪਣਾ ਸਰਵੇ ਇੱਥੋਂ ਕਰ ਰਹੇ ਹਾਂ।
ਠੀਕ ਜੀ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ।
ਸੋ ਟੈਨਸ਼ਨ ਨਾ ਲਿਓ, ਮੈਨੂੰ ਪਤਾ ਹੈ ਕਿ ਬਹੁਤ ਟੈਨਸ਼ਨ ਹੁੰਦੀ ਹੈ ਵੈਸੇ।
ਟੈਨਸ਼ਨ ਹੁੰਦੀ ਆ, ਮਗਰੋਂ ਧੁੱਸੀ ਟੁੱਟੀ ਆ, ਸਿੱਧੀ ਕੰਧ ਨੂੰ ਵੱਜੀ, ਕੰਧ ਨੂੰ ਪਾੜ ਪੈ ਗਿਆ ਸਾਰਾ, ਕੋਠੀ ਪੈ ਗਈ ਜੇ ਸਾਰੀ।
ਮੈਂ ਹਾਂ ਹਾਂ, ਮੈਨੂੰ ਪਤਾ ਹੈ। ਅਸੀਂ ਉਹ ਤੁਸੀਂ ਵੀ ਅੱਜ ਉਹ ਜਿਹੜੀ ਤੁਸੀਂ ਹੈ ਨਾ, ਅੱਜ ਉੱਥੇ ਵੀ ਸਾਡਾ ਜਿਹੜਾ ਪਹਾੜ ਭਰਨ ਦਾ ਕੰਮ ਹੈ ਉਹ ਵੀ ਅੱਜ ਸ਼ੁਰੂ ਹੋ ਜਾਏਗਾ।
ਠੀਕ।
ਠੀਕ ਹੈ, ਤਾਂ ਸੋ that ਫਿਰ ਦੁਬਾਰਾ ਜੇ ਪਾਣੀ ਆਂਦਾ ਹੈ, ਐਟਲੀਸਟ ਉਹ ਬਚਾਅ ਹੋ ਸਕਦਾ ਹੈ ਸਾਡਾ।
ਹਾਂਜੀ। ਠੀਕ।
ਠੀਕ ਹੈ।